ਸਰ ਸੁਨੀਲ ਸ਼ੈਟੀ ਤੇ ਸ਼ੂਟਰ ਫਿਲਮ ਕੀਤੀ ਆ, ਕਾਫੀ ਫਿਲਮਾਂ ਕਰ ਚੁੱਕੇ ਜੀ।
ਉਹਦੇ ਵਿੱਚ ਕੀ ਕੀਤਾ ਸੀ?
ਐਜ਼ ਦਾ ਮੈਂ chief ready, assistant director, associate director, ਸਾਰੀਆਂ ਫਿਲਮਾਂ ਕਰ ਉਹ ਜ਼ਿਆਦਾ ਇਹਦੀ ਸ਼ੂਟਿੰਗ ਆਪਾਂ ਲੁਧਿਆਣੇ ਕੀਤੀ ਹੈ ਜੀ ਤੇ ਫਿਲੌਰ ਕੀਤੀ ਆ ਤੇ ਬਟਾਲੇ ਕੀਤੀ ਹੈ ਜੀ।
ਕਰ ਲਓ।
ਸਾਰੇ ਪਿੰਡਾਂ ਦੀ ਹੈ?
ਪਿੰਡਾਂ ਦੀ। ਤੇ ਉਹਦਾ ਰਿਸ਼ਤਾ ਵੀ ਉਹ ਜਿਹੜੇ ਘਰੇ ਕੰਮ ਕਰਦਾ ਉਹਦੀ ਮਾਂ ਦਾ, ਬਸ ਉੱਦਾਂ ਇੱਕ ਉਹਦੇ ਆਲੇ ਦੁਆਲੇ ਫਿਲਮ ਘੁੰਮਦੀ ਹੈ।
ਠੀਕ ਹੈ।
ਕੰਮ ਹੀ ਨਹੀਂ ਹੁੰਦੇ ਆਪਣੇ ਪਿੰਡ ਦੇ ਵਿੱਚ ਜੀ, ਜ਼ਿਮੀਂਦਾਰਾਂ ਦੇ ਜਿਹੜੇ ਰੱਖੇ ਹੁੰਦੇ ਆ ਉਹਦਾ ਸੀਰੀ ਸੀਰੀ।
ਸੀਰੀ।
ਹਾਂਜੀ, ਤੇ ਦੇਖਣ 'ਚ ਉਹਨਾਂ ਨੂੰ ਮਜ਼ਾ ਆਵੇ ਕਿ ਹੁਣ ਕੀ ਹੋ ਰਿਹਾ, ਹੁਣ ਕੀ ਹੋ ਰਿਹਾ, ਬਸ ਉਹ ਚੀਜ਼ ਹੁੰਦੀ ਆ। ਜਿਹੜੇ ਜ਼ਿਆਦਾ ਜੇ ਮੂਵੀ ਆਪਾਂ ਲੰਬੀ ਬਣਾ ਦਿੰਦੇ, ਫਿਰ ਲੋਕੀ ਬੋਰ ਵੀ ਹੋ ਜਾਂਦੇ ਦੇਖ ਦੇਖ ਕੇ, ਉਹ ਚੀਜ਼ ਨਹੀਂ।
ਇੱਕ ਨਾਲ ਅਸੀਂ ਤੁਹਾਡੇ ਦੇਖ ਰਹੇ ਹਾਂ ਇੱਕ ਬੇਟੀ ਲੜਕੀ ਬੈਠੀ ਹੈ, ਇਹਦਾ ਕੀ ਰੋਲ ਮਿਲਦਾ?
ਇਹਦਾ ਜਿਹੜਾ ਕਰੈਕਟਰ ਹੈ, ਜਿਹੜੀ ਮੇਨ ਲੀਡ ਦੀ ਹੀਰੋਇਨ ਆ, ਇਹ ਮੁਸਲਿਮ ਆ।
इतना बड़ा बनना चाहती हूँ ना, मुझे पता है मैंने कहाँ तक पहुँचना है।
अच्छा, ड्रीम है आपका। अच्छा, बढ़िया बात है।
ਓਕੇ।
ਤੇ ਇਹਦੇ ਵਿੱਚ ਕੀ ਰੋਲ ਹੈ ਤੁਹਾਡਾ ਫਿਲਮ?
ਮੈਂ ਜਿਹੜੀ ਮੁਸਕਾਨ ਦੀ ਆ, ਮੈਂ ਉਹਦਾ ਛੋਟਾ ਮੁੰਡੇ ਦਾ ਰੋਲ ਨਿਭਾ ਰਿਹਾ।
ਅੱਛਾ, ਤੇ ਅ, ਅ, ਜਿਹੜੀ ਤੁਸੀਂ ਇਹ ਮੂਵੀ ਕਰ ਰਹੇ ਹੋ, ਤੁਸੀਂ ਪਹਿਲਾਂ ਵੀ ਕਦੇ ਕੀਤਾ ਕੋਈ ਰੋਲ?
ਨਹੀਂ, ਮੇਰਾ ਫਸਟ ਟਾਈਮ ਸੀ।
ਕਿੱਥੇ ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ?
ਮੈਂ ਫੋਰਥ ਕਲਾਸ ਪੜ੍ਹਦਾ।
ਕਿਹੜਾ ਸਕੂਲ?
ਮੈਂ ਮਿੱਠੂੰਗੀ।
ਜਲੰਧਰ?
ਹਾਂਜੀ।
ਅੱਛਾ।
आपको कैसे ये मूवी ऑफर हुई या कैसे आपको मूवी में काम करने का शौक हुआ?
मुझे जैसे मिला, जैसे मुस्कान दीदी के थ्रू मुझे मिला।
ओके, तो क्या आपको एक्सपीरियंस मिला है मूवी में काम करके?
मुझे एक्सपीरियंस ये मिला, मैं ਅੱਗੇ ਵੀ ਬਹੁਤ ਕੁਝ ਕਰ ਸਕਦੀ ਹਾਂ।
ओके।
ਇਹ ਮੇਰਾ ਫਸਟ ਟਾਈਮ ਸੀ, ਮੈਨੂੰ ਬਹੁਤ ਆਈਡੀਆ ਨਹੀਂ ਸੀ ਮੈਂ ਮੂਵੀ ਵੀ ਕਰਾਂਗੀ ਕਿਸੇ ਟਾਈਮ।
कभी
ਬਸ ਮੇਰਾ ਮੀਨਿੰਗ ਇੱਕ ਡ੍ਰੀਮ ਹੁੰਦਾ ਸੀ ਮੈਂ ਕਰਨਾ और मैं मुस्कान
स्कूल में कभी आपने कोई पार्टिसिपेट ऐसे किया है, ऐसे फंक्शनों में?
मैंने काफ़ी पार्टिसिपेट किए स्कूल में, हर एक जगह में, चंडीगढ़, लुधियाना। मेरी मम्मा मुझे लेके जाती थी डांस करने, मॉडलिंग करने।
क्या करते हैं मम्मी पापा?
पापा फोटोग्राफर है और मम्मा मेकअप आर्टिस्ट है।
ठीक है।
ਬਹੁਤ ਬਹੁਤ ਸ਼ੁਕਰੀਆ। ਜੇ ਮਿੱਠੀ ਗੱਲ ਕਰੀਏ ਫਿਲਮ ਦੀ ਤਾਂ ਸੁਰਿੰਦਰ ਭਾਜੀ ਬੈਠੇ ਨੇਗੇ, ਇਹਨਾਂ ਦੀ ਬਦੌਲਤ ਅੱਜ ਇਹ ਜਿਹੜੀ ਫਿਲਮ ਆ ਸਾਡੀ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ। ਤੇ ਕਰੈਕਟਰ ਦੀ ਗੱਲ ਕਰੀਏ ਤਾਂ ਮੇਰਾ ਇਸ ਦੇ ਵਿੱਚ ਇੱਕ ਨੈਗੇਟਿਵ ਕਿਰਦਾਰ ਆ, ਨੈਗੇਟਿਵ ਕਿਰਦਾਰ। ਤੇ ਤੁਸੀਂ ਫਿਲਮ ਦੇਖੋਗੇ, ਬੜੀ ਪਰਿਵਾਰਕ ਫਿਲਮ ਆ। ਸਾਰਿਆਂ ਨੇ ਮਤਲਬ ਇਸ ਨੂੰ ਬਹੁਤ ਪਿਆਰ ਦੇਣਾ ਗਾ। ਤੁਸੀਂ ਤੁਹਾਡੇ ਜ਼ਰੀਏ ਇਹ ਸਮਾਜ ਦੇ ਵਿੱਚ ਪਹੁੰਚ ਸਕਦੀ ਹੈ। ਸਮਾਜ ਦੇ ਵਿੱਚ ਜਿੱਦਾਂ ਹੀ ਕੁਰੀਤੀਆਂ ਚੱਲਦੀਆਂ ਨੇਗੀਆਂ, ਉਹਨਾਂ ਨੂੰ ਲੈ ਕੇ ਫਿਲਮ ਬਹੁਤ ਵਧੀਆ ਤਰੀਕੇ ਨਾਲ ਫਿਲਮਾਈ ਗਈ ਹੈ। ਮੇਰਾ ਕਿਰਦਾਰ ਉਹਦੇ ਵਿੱਚ ਨੈਗੇਟਿਵ ਕਿਰਦਾਰ ਹੈ ਤੇ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਸੁਰਿੰਦਰ ਭਾਜੀ ਨੇ ਬਹੁਤ ਮਿਹਨਤ ਕੀਤੀ ਹੈ ਤੇ ਅਹ ਮੁਸਕਾਨ ਜੀ ਨੇਗੇ, ਇਹਨਾਂ ਦਾ ਵੀ ਬਹੁਤ ਅੱਛਾ ਕਿਰਦਾਰ ਹੈ। ਛੋਟੀ ਬੇਟੀ ਹੈ ਸਾਡੀ, ਇਹਦਾ ਵੀ ਬੜਾ ਕਿਰਦਾਰ ਸੋਹਣਾ ਗਾ। ਤੁਸੀਂ ਸਾਰੇ ਤੁਹਾਡੀ ਤੁਹਾਡੇ ਹੀ ਸਦਕੇ ਜਿਹੜੀ ਇਹ ਫਿਲਮ ਆ, ਮਤਲਬ ਪੂਰੇ ਸਮਾਜ ਦੇ ਵਿੱਚ ਇਹਦਾ ਪਤਾ ਚੱਲੂਗਾ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣੀ ਹੈ। ਬਸ, thank you.
ਮਿੱਠੀਏ ਫਿਲਮ ਦਾ ਜਿਹੜਾ ਟਾਈਟਲ ਆ, ਜਿਵੇਂ ਕਿ ਮਿੱਠੀਏ, ਇਹ ਕੀ ਸੋਚ?
ਜੀ।